ਨਵੀਂ ਫਾਈਲ ਬਣਾਉਣ ਲਈ ਤੁਸੀਂ ਫਾਈਲ ਤੇ ਕਲਿੱਕ ਕਰੋ, ਨਿਊ ਤੇ ਕਲਿੱਕ ਕਰੋ ਔਰ ਤੁਹਾਨੂੰ ਕੁਝ ਫਾਈਲਾਂ ਦੀਆਂ ਟਾਈਪਸ ਦਿਖਾਈ ਦੇਣਗੀਆਂ, ਜਿਵੇਂ ਅਸੀਂ ਇੱਕ ਪੇਂਟ ਦੀ ਫਾਈਲ ਜਾਂ ਵਰਡਪੈਡ ਦੀ ਫਾਈਲ ਬਣਾ ਸਕਦੇ ਹਾਂ। ਅਸੀਂ ਉਸ ਤੇ ਕਲਿੱਕ ਕਰਾਂਗੇ ਤਾਂ ਉਹ ਫਾਈਲ ਬਣ ਜਾਵੇਗੀ ਉਸ ਅਤੇ ਸਾਥੋਂ ਨਾਮ ਪੁੱਛੇਗੀ। ਵਿੰਡੋਜ਼ ਐਕਸਪਲੋਰਰ ਸਾਥੋਂ ਇਹ ਨਾਮ ਪੁੱਛ ਰਿਹਾ ਹੈ। ਅਸੀਂ ਇਸ ਤੇ ਕਲਿੱਕ ਕੀਤਾ ਔਰ ਖਾਲੀ ਜਗ੍ਹਾ ਤੇ ਕਲਿੱਕ ਕੀਤਾ। ਇਸੇ ਤਰ੍ਹਾਂ ਹੀ ਅਸੀਂ ਇਸੇ ਫਾਈਲ ਦਾ ਨਾਮ ਬਦਲ ਕੇ ਦੇਖਾਂਗੇ। ਰਾਈਟ ਕਲਿੱਕ ਕੀਤਾ, ਰੀਨੇਮ ਕੀਤਾ ਅਤੇ ਇਹ ਨਵਾਂ ਨਾਮ ਟਾਈਪ ਕਰ ਦਿੱਤਾ। ਜੇਕਰ ਇਸ ਫਾਈਲ ਵਿੱਚ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਡਬਲ ਕਲਿੱਕ ਕਰੋ, ਇਹ ਫਾਈਲ ਆਪਣੇ ਆਪ ਹੀ ਵਰਡਪੈਡ ਵਿੱਚ ਓਪਨ ਹੋ ਜਾਵੇਗੀ। ਜੇਕਰ ਅਸੀਂ ਇੱਥੇ ਰਾਈਟ ਕਲਿੱਕ ਕਰ ਦਈਏ ਤਾਂ ਸਾਡੇ ਸਾਹਮਣੇ ਕੁਝ ਆਪਸ਼ਨ ਆਉਣਗੇ। ਇੱਕ ਛੋਟਾ ਜਿਹਾ ਮੀਨੂ, ਜਿਸ ਨੂੰ ਸ਼ਾਰਟਕਟ ਮੀਨੂ ਕਿਹਾ ਜਾਂਦਾ ਹੈ। ਇਸ ਵਿੱਚ ਨਿਊ ਤੁਹਾਨੂੰ ਇੱਕ ਆਪਸ਼ਨ ਮਿਲੇਗਾ ਨਿਊ, ਜਿਸ ਵਿੱਚ ਤੁਹਾਨੂੰ ਉਸ ਸਾਰੇ ਆਪਸ਼ਨ ਮਿਲਣਗੇ ਜੋ ਕਿ ਫਾਈਲ ਤੇ ਕਲਿੱਕ ਕਰਨ ਤੇ ਨਿਊ ਤੇ ਜਾਣ ਤੇ ਮਿਲੇ ਸਨ। ਹੁਣ ਅਸੀਂ ਇਸ ਵਿੱਚ ਇੱਕ ਫੋਲਡਰ ਬਣਾਉਣਾ ਚਾਹੁੰਦੇ ਹਾਂ, ਜਿਸ ਦੇ ਲਈ ਅਸੀਂ ਇਸ ਦੀ ਖਾਲੀ ਜਗ੍ਹਾ 'ਚ ਰਾਈਟ ਕਲਿੱਕ ਕਰਾਂਗੇ, ਨਿਊ ਤੇ ਕਲਿੱਕ ਕਰਾਂਗੇ, ਫੋਲਡਰ ਤੇ ਕਲਿੱਕ ਕਰਾਂਗੇ। ਵਿੰਡੋਜ਼ ਐਕਸਪਲੋਰਰ ਸਾਨੂੰ ਇੱਕ ਆਪਣੇ ਆਪ ਹੀ ਨਾਮ ਦਿੰਦਾ ਹੈ, ਅਸੀਂ ਇਸ ਨੂੰ ਬਦਲ ਸਕਦੇ ਹਾਂ। ਇਹ ਇੱਕ ਫੋਲਡਰ ਬਣ ਗਿਆ ਹੈ। ਹੁਣ ਅਸੀਂ ਇਹਨਾਂ ਫਾਈਲਾਂ ਨੂੰ ਕਾਪੀ ਅਤੇ ਪੇਸਟ, ਯਾਨੀ ਇਹਨਾਂ ਦੀਆਂ ਕਾਪੀਆਂ ਬਣਾ ਬਣਾ ਕੇ ਦੇਖਣਾ ਚਾਹੁੰਦੇ ਹਾਂ। ਅਸੀਂ ਇਸ ਫਾਈਲ ਤੇ ਰਾਈਟ ਕਲਿੱਕ ਕੀਤਾ, ਕਾਪੀ ਕੀਤਾ, ਮਾਈ ਸੌਂਗਸ ਤੇ ਕਲਿੱਕ ਕਰੋ ਅਤੇ ਫਿਰ ਇਸ ਨੂੰ ਪੇਸਟ ਕਰ ਦਿਓ। ਇਹ ਫਾਈਲ ਦੀ ਇੱਕ ਕਾਪੀ ਇਸ ਫੋਲਡਰ ਦੇ ਵਿੱਚ ਬਣ ਜਾਵੇਗੀ। ਤੁਸੀਂ ਦੇਖ ਸਕਦੇ ਹੋ, ਡਬਲ ਕਲਿੱਕ ਕਰਨ ਤੇ ਇੱਕ ਫਾਈਲ ਦੀ ਕਾਪੀ ਬਣ ਚੁੱਕੀ ਹੈ। ਹੁਣ ਅਸੀਂ ਇਸ ਫਾਈਲ ਵਿੱਚ ਕੰਮ ਕਰੀਏ। ਔਰ ਇਸ ਨੂੰ ਕਲੋਜ਼ ਕਰੀਏ ਤਾਂ ਇਹ ਸਾਥੋਂ ਇਸ ਨੂੰ ਸੇਵ ਕਰਨ ਦਾ, ਯਾਨੀ ਸਟੋਰ ਕਰਨ ਦਾ ਇੱਕ ਮੌਕਾ ਦਿੰਦਾ ਹੈ, ਜਿਸ ਨੂੰ ਅਸੀਂ ਯੈਸ ਕੀਤਾ ਤੇ ਇਸਨੇ ਸੇਵ ਕਰ ਦਿੱਤਾ। ਹੁਣ ਅਸੀਂ ਇਸ ਨੂੰ ਦੁਬਾਰਾ ਡਬਲ ਕਲਿੱਕ ਕਰਾਂਗੇ ਤਾਂ ਇਹ ਸਾਨੂੰ ਫਾਈਲ ਦੇ ਵਿੱਚ ਜੋ ਕੁਝ ਵੀ ਲਿਖਿਆ ਉਹ ਦਿਖਾਵੇਗਾ। ਹੁਣ ਅਸੀਂ ਇਸ ਮਾਈ ਸੌਂਗਸ ਫੋਲਡਰ ਤੋਂ ਬਾਹਰ ਆਵਾਂਗੇ। ਇਸ ਦੇ ਲਈ ਸਾਨੂੰ ਅਪ ਤੇ ਕਲਿੱਕ ਕਰਨਾ ਹੈ ਔਰ ਅਸੀਂ ਇਸ ਫਾਈਲ ਦੇ ਵਿੱਚ ਦੇਖਣਾ ਚਾਹੁੰਦੇ ਹਾਂ ਕਿ ਕੀ ਹੈ। ਇਹ ਫਾਈਲ ਬਿਲਕੁਲ ਖਾਲੀ ਹੈ, ਯਾਨੀ ਵਰਡਪੈਡ ਫਾਈਲ 1 ਜੋ ਇਸ ਫੋਲਡਰ ਵਿੱਚ ਪਈ ਹੈ ਅਤੇ ਜੋ ਮਾਈ ਸੌਂਗਸ ਵਿੱਚ ਪਈ ਹੈ, ਹੁਣ ਉਹ ਅਲੱਗ-ਅਲੱਗ ਹਨ। ਅਸੀਂ ਫਿਰ ਤੋਂ ਇਸ ਐਕਸਪਲੋਰਰ ਨੂੰ ਓਪਨ ਕਰਾਂਗੇ। ਸਟਾਰਟ ਤੇ ਕਲਿੱਕ ਕਰੋ, ਆਲ ਪ੍ਰੋਗਰਾਮਸ ਤੇ ਜਾਓ, ਐਕਸੈਸਰੀਜ਼ ਤੇ ਜਾਓ, ਵਿੰਡੋਜ਼ ਐਕਸਪਲੋਰਰ ਤੇ ਕਲਿੱਕ ਕਰੋ।
ਅਸੀਂ ਫਿਰ ਤੋਂ ਉਸ ਜਗ੍ਹਾ ਵਿੱਚ ਪਹੁੰਚ ਚੁੱਕੇ ਹਾਂ। ਅਸੀਂ ਮਾਈ ਕੰਪਿਊਟਰ ਤੇ ਕਲਿੱਕ ਕਰਕੇ, C drive ਤੇ ਕਲਿੱਕ ਕਰਕੇ, ਡਾਕੂਮੈਂਟਸ ਅਤੇ ਸੈਟਿੰਗਸ ਤੇ ਕਲਿੱਕ ਕਰਕੇ, ਫਿਰ ਯੂਜ਼ਰ ਨੇਮ ਤੇ ਕਲਿੱਕ ਕਰਕੇ ਉਸ ਤੋਂ ਬਾਅਦ ਮਾਈ ਡਾਕੂਮੈਂਟਸ ਤੇ ਵੀ ਪਹੁੰਚ ਸਕਦੇ ਹਾਂ। ਮਤਲਬ ਇੱਥੇ ਜੋ ਤੁਹਾਨੂੰ ਮਾਈ ਡਾਕੂਮੈਂਟਸ ਫੋਲਡਰ ਦਿਖਾਈ ਦੇ ਰਿਹਾ ਹੈ ਉਹ ਅਤੇ ਉਸ ਦੀ ਅਸਲੀ ਲੋਕੇਸ਼ਨ C drive ਵਿੱਚ ਡਾਕੂਮੈਂਟਸ ਐਂਡ ਸੈਟਿੰਗਸ, ਫਿਰ ਜਿਸ ਯੂਜ਼ਰ ਦੇ ਉਹ ਡਾਕੂਮੈਂਟਸ ਹਨ ਉਸ ਯੂਜ਼ਰ ਦਾ ਨਾਮ, ਉਸ ਤੋਂ ਬਾਅਦ ਮਾਈ ਡਾਕੂਮੈਂਟਸ। ਜੇਕਰ ਅਸੀਂ ਕਿਸੇ ਫਾਈਲ ਨੂੰ ਮਿਟਾਉਣਾ ਚਾਹੁੰਦੇ ਹਾਂ ਤਾਂ ਅਸੀਂ ਉਸ ਦੇ ਲਈ ਫਾਈਲ ਨੂੰ ਸਿਲੈਕਟ ਕਰਾਂਗੇ, ਕੀਬੋਰਡ ਤੋਂ ਡਿਲੀਟ ਕੀ ਪ੍ਰੈਸ ਕਰ ਸਕਦੇ ਹਾਂ ਜਾਂ ਅਸੀਂ ਇਸ ਫਾਈਲ ਦੇ ਉੱਤੇ ਰਾਈਟ ਕਲਿੱਕ ਕਰਕੇ ਡਿਲੀਟ ਤੇ ਕਲਿੱਕ ਕਰਾਂਗੇ। ਡਿਲੀਟ ਤੇ ਕਲਿੱਕ ਕਰਨ ਤੋਂ ਬਾਅਦ ਕੰਪਿਊਟਰ ਜਾਂ ਵਿੰਡੋਜ਼ ਐਕਸਪਲੋਰਰ ਤੁਹਾਨੂੰ ਇੱਕ ਮੌਕਾ ਦਿੰਦਾ ਹੈ ਕਿ ਤੁਸੀਂ ਇਸ ਨੂੰ ਵਾਕਈ ਮਿਟਾਉਣਾ ਚਾਹੁੰਦੇ ਹੋ ਜਾਂ ਨਹੀਂ। ਇਹ ਤੁਹਾਥੋਂ ਪੁਸ਼ਟੀ ਕਰ ਰਿਹਾ ਹੈ। ਜੇਕਰ ਅਸੀਂ ਯੈਸ ਤੇ ਕਲਿੱਕ ਕਰਾਂਗੇ ਤਾਂ ਇਹ ਫਾਈਲ ਮਿਟ ਜਾਵੇਗੀ, ਨੋ ਤੇ ਕਲਿੱਕ ਕਰਾਂਗੇ ਤਾਂ ਫਾਈਲ ਨਹੀਂ ਮਿਟੇਗੀ। ਅਸੀਂ ਦੁਬਾਰਾ ਰਾਈਟ ਕਲਿੱਕ ਕਰਾਂਗੇ, ਡਿਲੀਟ ਤੇ ਕਲਿੱਕ ਕਰਾਂਗੇ, ਯੈਸ ਤੇ ਕਲਿੱਕ ਕਰਾਂਗੇ, ਇਹ ਫਾਈਲ ਇੱਥੋਂ ਮਿਟ ਜਾਵੇਗੀ। ਇਸ ਦੇ ਨਾਲ ਹੀ ਅਸੀਂ ਇੱਕ ਨਵੀਂ ਚੀਜ਼ ਜੋ ਦੇਖਣੀ ਹੈ ਉਹ ਹੈ ਰੀਸਾਈਕਲ ਬਿਨ। ਜਿਹੜੀ ਫਾਈਲ ਅਸੀਂ ਮਿਟਾਉਂਦੇ ਹਾਂ, ਫਾਈਲ ਜਾਂ ਫੋਲਡਰ, ਉਹ ਆਪਣੇ ਆਪ ਰੀਸਾਈਕਲ ਬਿਨ ਵਿੱਚ ਚਲੇ ਜਾਂਦੇ ਹਨ। ਰੀਸਾਈਕਲ ਬਿਨ ਦੇ ਵਿੱਚੋਂ ਅਸੀਂ ਉਹਨਾਂ ਫਾਈਲਾਂ ਨੂੰ ਜਾਂ ਤਾਂ ਵਾਪਸ ਪ੍ਰਾਪਤ ਕਰ ਸਕਦੇ ਹਾਂ ਜਾਂ ਬਿਲਕੁਲ ਹੀ ਖਾਲੀ ਕਰ ਸਕਦੇ ਹਾਂ। ਹੁਣ ਜੇਕਰ ਇਹ ਫਾਈਲ ਸਾਨੂੰ ਵਾਪਸ ਚਾਹੀਦੀ ਹੈ ਜੋ ਕਿ ਪਹਿਲਾਂ ਅਸੀਂ ਮਿਟਾ ਚੁੱਕੇ ਸੀ, ਤਾਂ ਇਸ ਨੂੰ ਵਾਪਸ ਲਿਆ ਜਾ ਸਕਦਾ ਹੈ। ਫਾਈਲ ਨੂੰ ਸਿਲੈਕਟ ਕਰਨ ਤੋਂ ਬਾਅਦ ਰੀਸਟੋਰ ਦਿਸ ਆਈਟਮ ਤੇ ਕਲਿੱਕ ਕਰੋ। ਇਹ ਫਾਈਲ ਜਿੱਥੋਂ ਵੀ ਮਿਟਾਈ ਗਈ ਸੀ ਉੱਥੇ ਵਾਪਸ ਚਲੀ ਜਾਵੇਗੀ। ਅਸੀਂ ਇਸ ਫਾਈਲ ਤੇ ਰਾਈਟ ਕਲਿੱਕ ਕਰਕੇ ਰੀਸਟੋਰ ਤੇ ਕਲਿੱਕ ਕਰ ਸਕਦੇ ਹਾਂ। ਅਸਲ ਜੇਕਰ ਅਸੀਂ ਇਸ ਫਾਈਲ ਨੂੰ ਪਰਮਾਨੈਂਟਲੀ ਮਿਟਾਉਣਾ ਚਾਹੁੰਦੇ ਹਾਂ ਤਾਂ ਇਸ ਫਾਈਲ ਤੇ ਰਾਈਟ ਕਲਿੱਕ ਕਰੋ, ਡਿਲੀਟ ਤੇ ਕਲਿੱਕ ਕਰ ਦਿਓ। ਜੇਕਰ ਰੀਸਾਈਕਲ ਵਿੱਚ ਬਹੁਤ ਸਾਰੀਆਂ ਫਾਈਲਾਂ ਹਨ ਅਤੇ ਤੁਸੀਂ ਇਸ ਰੀਸਾਈਕਲ ਬਿਨ ਨੂੰ ਪੂਰਾ ਹੀ ਖਾਲੀ ਕਰਨਾ ਚਾਹੁੰਦੇ ਹੋ ਤਾਂ ਐਮਪਟੀ ਦਾ ਰੀਸਾਈਕਲ ਬਿਨ ਤੇ ਕਲਿੱਕ ਕਰੋ, ਯੈਸ ਤੇ ਕਲਿੱਕ ਕਰੋ, ਇਹ ਰੀਸਾਈਕਲ ਬਿਨ ਬਿਲਕੁਲ ਖਾਲੀ ਹੋ ਜਾਵੇਗਾ। ਵਿੰਡੋਜ਼ ਐਕਸਪਲੋਰਰ ਵਿੱਚ ਜੋ ਅਸੀਂ ਮੀਨੂ ਬਾਰ ਦੇਖਿਆ ਹੈ, ਅਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹਾਂ।
ਹੁਣ ਅਸੀਂ ਮੀਨੂ ਬਾਰ ਦੀਆਂ ਕੁਝ ਕਮਾਂਡਸ ਦੇ ਬਾਰੇ ਸਿੱਖਾਂਗੇ। ਇਹ ਮੀਨੂ ਬਾਰ ਹੈ ਜਿਸ ਵਿੱਚ ਫਾਈਲ ਨਾਲ ਸੰਬੰਧਿਤ ਜਿਹੜੀਆਂ ਕਮਾਂਡਸ ਹਨ ਉਹ ਫਾਈਲ ਮੀਨੂ ਵਿੱਚ ਹਨ। ਜਿਵੇਂ ਅਸੀਂ ਨਵਾਂ ਫਾਈਲ ਜਾਂ ਫੋਲਡਰ ਬਣਾ ਸਕਦੇ ਹਾਂ, ਸ਼ਾਰਟਕਟ ਬਣਾ ਸਕਦੇ ਹਾਂ ਅਤੇ ਕੁਝ ਵੱਖ-ਵੱਖ ਤਰ੍ਹਾਂ ਦੀਆਂ ਫਾਈਲਾਂ ਵੀ ਬਣਾ ਸਕਦੇ ਹਾਂ। ਇਸੇ ਤਰ੍ਹਾਂ ਹੀ ਐਡਿਟ ਮੀਨੂ ਵਿੱਚ ਫਾਈਲਾਂ ਨੂੰ ਕੱਟ, ਕਾਪੀ, ਪੇਸਟ ਕਰਨ ਦੀਆਂ ਕਮਾਂਡਸ ਦਿੱਤੀਆਂ ਗਈਆਂ ਹਨ। ਇਸੇ ਤਰ੍ਹਾਂ ਹੀ ਅਸੀਂ ਜੇਕਰ ਇਹ ਸਾਰੀਆਂ ਫਾਈਲਾਂ ਨੂੰ ਸਿਲੈਕਟ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਇਸ ਨੂੰ ਮਾਊਸ ਦੁਆਰਾ ਵੀ ਸਿਲੈਕਟ ਕਰ ਸਕਦੇ ਹਾਂ, ਜਾਂ ਅਸੀਂ ਕੀਬੋਰਡ ਤੋਂ ਕੰਟਰੋਲ A press ਕਰ ਸਕਦੇ ਹਾਂ, ਜਾਂ ਐਡਿਟ ਵਿੱਚ ਜਾ ਕੇ ਸਿਲੈਕਟ ਆਲ ਕਰ ਸਕਦੇ ਹਾਂ। ਕਿਸੇ ਵੀ ਮੀਨੂ ਕਮਾਂਡ ਦੇ ਸੱਜੇ ਪਾਸੇ ਜੋ ਸ਼ਾਰਟਕਟ ਕੀ ਲਿਖੀ ਹੈ ਅਸੀਂ ਉਸ ਦਾ ਵੀ ਇਸਤੇਮਾਲ ਕਰ ਸਕਦੇ ਹਾਂ। ਜਿਸ ਤਰ੍ਹਾਂ ਇਹ ਸ਼ਾਰਟਕਟ ਕੀ Ctrl+V, ਯਾਨੀ ਕੀਬੋਰਡ ਤੋਂ ਅਸੀਂ ਕੰਟਰੋਲ ਅਤੇ V ਕੀ ਇਕੱਠੀ ਦਬਾਵਾਂਗੇ ਤਾਂ ਇਹ ਪੇਸਟ ਦਾ ਕੰਮ ਕਰੇਗੀ ਅਤੇ ਸਾਰੀਆਂ ਫਾਈਲਾਂ ਅਤੇ ਫੋਲਡਰਾਂ ਨੂੰ ਸਿਲੈਕਟ ਕਰਨ ਲਈ ਕੰਟਰੋਲ A press ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਵਿਊ ਮੀਨੂ ਜੋ ਹੈ ਇਸ ਵਿੱਚ ਇਸ ਐਕਸਪਲੋਰਰ ਨੂੰ ਅਸੀਂ ਵੱਖ-ਵੱਖ ਤਰੀਕਿਆਂ ਨਾਲ ਦੇਖ ਸਕਦੇ ਹਾਂ। ਉਹ ਸਾਰੀਆਂ ਕਮਾਂਡਸ ਇਸ ਵਿੱਚ ਦਿੱਤੀਆਂ ਗਈਆਂ ਹਨ। ਜਿਵੇਂ ਅਸੀਂ ਇਸ ਦੇ ਵੱਖ-ਵੱਖ ਵਿਊਜ਼ ਜੋ ਹੈ ਉਹ ਉਹਨਾਂ ਨੂੰ ਬਦਲ ਸਕਦੇ ਹਾਂ। ਇਹ ਵਿੰਡੋਜ਼ ਐਕਸਪਲੋਰਰ ਦੇ ਵੱਖ-ਵੱਖ ਵਿਊਜ਼ ਹਨ। ਜਿਵੇਂ ਇਹ ਥੰਬਨੇਲ ਵਿਊ ਹੈ ਜਿਸ ਵਿੱਚ ਤੁਹਾਨੂੰ ਫਾਈਲਾਂ ਅਤੇ ਫੋਲਡਰਾਂ ਦੇ ਆਈਕਨ ਵੱਡੇ ਦਿਖਾਈ ਦੇਣਗੇ ਅਤੇ ਜੇਕਰ ਕੋਈ ਫੋਟੋ ਹੈ ਤਾਂ ਉਹ ਤੁਹਾਨੂੰ ਦਿਖਾਈ ਵੀ ਦੇਵੇਗੀ। ਟਾਈਲਸ ਦੇ ਵਿੱਚ ਫਾਈਲਾਂ ਅਤੇ ਫੋਲਡਰਾਂ ਦੀ ਇੱਕ ਲਿਸਟ ਜੋ ਹੈ ਥੋੜ੍ਹੇ ਉਸ ਤੋਂ ਕੁਝ ਛੋਟੇ ਆਈਕਨ ਆਉਣਗੇ। ਇਸ ਤਰ੍ਹਾਂ ਹੀ ਆਈਕਨਸ ਜੋ ਵਿਊ ਹੈ ਉਸ ਵਿੱਚ ਟਾਈਲਸ ਵਿਊ ਤੋਂ ਥੋੜ੍ਹੇ ਛੋਟੇ ਆਈਕਨ ਆਉਣਗੇ। ਇਸੇ ਤਰ੍ਹਾਂ ਹੀ ਅਸੀਂ ਲਿਸਟ 'ਤੇ ਕਲਿੱਕ ਕਰਾਂਗੇ ਤਾਂ ਹੋਰ ਛੋਟੇ ਆਈਕਨਸ ਆਉਣਗੇ ਅਤੇ ਇਹ ਲਿਸਟ ਉੱਪਰੋਂ ਥੱਲੇ ਨੂੰ ਅਤੇ ਜਦੋਂ ਇਹ ਜਗ੍ਹਾ ਖਤਮ ਹੋ ਜਾਂਦੀ ਹੈ ਤਾਂ ਫਿਰ ਦੂਸਰੇ ਕਾਲਮ ਵਿੱਚ ਤੁਹਾਨੂੰ ਦਿਖਾਈ ਦੇਣਗੇ। ਇਸੇ ਤਰ੍ਹਾਂ ਹੀ ਤੁਸੀਂ ਡਿਟੇਲਸ ਵਿਊ ਦੇਖ ਸਕਦੇ ਹੋ ਜਿਸ ਵਿੱਚ ਫਾਈਲਾਂ ਅਤੇ ਫੋਲਡਰਾਂ ਦੇ ਬਾਰੇ ਪੂਰੀ ਜਾਣਕਾਰੀ ਮਿਲਦੀ ਹੈ। ਜਿਵੇਂ ਇਹ ਫਾਈਲ ਹੈ, ਇਸ ਦਾ ਸਾਈਜ਼ ਕਿੰਨਾ ਹੈ, ਇਹ ਕਿਸ ਟਾਈਪ ਦੀ ਯਾਨੀ ਕਿਸ ਪ੍ਰੋਗਰਾਮ ਵਿੱਚ ਬਣੀ ਹੋਈ ਹੈ, ਕੀ ਇਹ ਟੈਕਸਟ ਫਾਈਲ ਹੈ ਜਾਂ ਕੋਈ ਫੋਟੋ ਹੈ ਜਾਂ ਕੋਈ Song ਹੈ। ਇਸੇ ਤਰ੍ਹਾਂ ਇਹ ਫਾਈਲ ਕਦੋਂ ਬਣਾਈ ਗਈ ਜਾਂ ਕਦੋਂ ਉਸ ਵਿੱਚ ਬਦਲਾਅ ਕੀਤਾ ਗਿਆ, ਉਹ ਟਾਈਮ ਵੀ ਤਰੀਕ ਅਤੇ ਸਮਾਂ ਨਾਲ ਦਿਖਾਈ ਦੇਵੇਗਾ।